ਜੋ ਮਿਲਿਆ ਹੈ, ਉਸ ਦਾ ਆਨੰਦ ਲੈਣਾ ਸਿੱਖੋ, ਕਿਉਂਕਿ ਲਾਲਚ ਹਮੇਸ਼ਾ ਇਨਸਾਨ ਨੂੰ ਅਧੂਰਾ ਰੱਖਦਾ ਹੈ। ਜ਼ਿੰਦਗੀ ਵਿੱਚ ਸਿੱਖਣਾ ਕਦੇ ਨਾ ਛੱਡੋ, ਹਰ ਤਜਰਬਾ ਸਾਨੂੰ ਕੁਝ ਨਾ ਕੁਝ ਨਵਾਂ ਸਿਖਾਉਂਦਾ ਹੈ। ਦੂਜਿਆਂ ਦੀ ਮਦਦ ਕਰਨਾ ਸਭ ਤੋਂ ਵੱਡੀ ਇਬਾਦਤ ਹੈ। ਪੈਸਾ ਨਹੀਂ, ਮਨ ਦੀ ਸ਼ਾਂਤੀ ਸਭ ਤੋਂ ਵੱਡੀ ਦੌਲਤ ਹੈ। ਹਰ ਰਾਤ ਇਹ ਸੋਚ ਕੇ ਸੌਂਵੋ ਕਿ ਅੱਜ ਮੈਂ ਕੁਝ ਚੰਗਾ ਕੀਤਾ ਹੈ। ਅਸਲੀ ਖੂਬਸੂਰਤੀ ਮਨੁੱਖ ਦੇ ਸੁਭਾਅ ਵਿੱਚ ਹੁੰਦੀ ਹੈ, ਚਿਹਰੇ ਵਿੱਚ ਨਹੀਂ। ਜਿਹੜਾ ਗੁੱਸੇ ਨੂੰ ਕਾਬੂ ਕਰ ਲੈਂਦਾ ਹੈ, ਉਹ ਸਭ ਕੁਝ ਜਿੱਤ ਲੈਂਦਾ ਹੈ। ਜ਼ਿੰਦਗੀ ਛੋਟੀ ਹੈ, ਰੰਜਿਸ਼ਾਂ ਲਈ ਨਹੀਂ, ਪਿਆਰ ਤੇ ਮਾਫ਼ੀ ਲਈ ਬਣੀ ਹੈ। ਹਰ ਹਾਲਾ ਹਾਲਤ ਵਿੱਚ ਖੁਸ਼ ਰਹਿਣਾ ਸਿੱਖੋ, ਇਹੀ ਜ਼ਿੰਦਗੀ ਦੀ ਸੱਚੀ ਕਲਾ ਹੈ। ਆਪਣੀ ਸੋਚ ਬਦਲੋ, ਦੁਨੀਆ ਆਪੇ ਬਦਲਦੀ ਦਿਸੇਗੀ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਇੱਥੇ ਜਿਹੜਾ ਟਾਈਮ ਹੋ ਹੋ ਰਿਹਾ ਜੀ, ਅੱਜ ਸਾਢੇ ਕੁ ਛੇ ਦਾ ਟਾਈਮ ਹੈਗਾ। ਤਾਂ ਮੈਂ ਪਹਿਲਾਂ ਵਿਹੜਾ ਸੁੰਬਰਿਆ ਸੀ, ਉਸ ਤੋਂ ਬਾਅਦ ਮੈਂ ਪਸ਼ੂਆਂ ਵਾਲਾ ਵਿਹੜਾ ਸੁੰਬਰਨ ਲੱਗ ਗਈ। ਪਸ਼ੂਆਂ ਦਾ ਕੰਮ ਜਿਹੜਾ ਸੀਗਾ, ਗੋਹਾ ਉਹ ਪਾ ਤਾ ਸੀਗਾ, ਉਹਦੇ 'ਚ ਪਾ ਆਂਦਾ ਸੀਗਾ ਗੋਬਰ ਗੈਸ ਦੇ ਵਿੱਚ, ਅਤੇ ਰੇਹੜੀ ਇੱਕ ਲਾ ਆਂਦੀ ਸੀਗੀ ਅਤੇ ਇੱਕ ਮੈਂ ਭਰ ਕੇ ਖੜ੍ਹਾਤੀ ਆ, ਅਤੇ ਫਿਰ ਮੈਂ ਸੁੰਬਰਨ ਲੱਗ ਗਈ ਸੀਗੀ ਵਿਹੜਾ। ਪਸ਼ੂਆਂ ਦਾ ਵਿਹੜਾ ਸੁੰਬਰ ਕੇ ਉਸ ਤੋਂ ਬਾਅਦ ਮੈਂ ਧੋਣ ਲੱਗ ਗਈ ਕੱਪੜੇ। ਕੱਪੜੇ ਮੈਂ ਕੱਲ੍ਹ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ ਕਿ ਹੱਥੀਂ ਕੱਪੜੇ ਧੋਣ ਦਾ ਜਿਹੜਾ ਵਧੀਆ ਲੱਗਿਆ ਮੈਨੂੰ, ਤਾਂ ਬਹੁਤ ਛੇਤੀ ਮੇਰਾ ਜਿਹੜਾ ਕੰਮ ਉਹ ਨਿਬੜਿਆ ਕੱਪੜਿਆਂ ਦਾ। ਇੱਕ ਮਸ਼ੀਨ ਦੇ ਵਿੱਚ ਕੱਪੜੇ ਪਾਏ ਹੁੰਦੇ ਸੀਗੇ ਤਾਂ ਇਹ ਹੁੰਦਾ ਸੀਗਾ ਵੀ ਹੋਰ ਕੰਮ ਨਿਬੇੜਿਆ ਗਏ, ਜਿਹੜੇ ਕੱਪੜੇ ਹੈਗੇ ਉਹ ਕਾਫੀ ਟਾਈਮ ਬਾਅਦ ਜਿਹੜੇ ਕੱਢਦੇ ਸੀਗੇ। ਤਾਂ ਮੈਨੂੰ ਇਹ ਲੱਗਿਆ ਵੀ ਜਿਵੇਂ ਹੁਣ ਹੱਥੀਂ ਕੱਪੜੇ ਧੋਣੇ ਆਗੇ, ਉਹ ਇੱਕ ਪਾਸੇ ਲੱਗੇ ਆ, ਮੈਨੂੰ ਸਿਰਫ ਮੇਰੇ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਜਿਹੜੇ ਕੱਪੜੇ ਧੋਤੇ ਗਏ, ਤਾਂ ਮਿੰਟੋ ਮਿੰਟ ਹੀ ਮੈਂ ਵਿਹਲੀ ਹੋ ਗਈ ਕੱਪੜੇ ਧੋ ਕੇ। ਤਾਂ ਇਹ ਆ ਵੀ ਕੰਮ ਮਸ਼ੀਨ 'ਤੇ ਆਪਾਂ ਨੂੰ ਇਹ ਤਾਂ ਲੱਗਦਾ ਵੀ ਚਲੋ ਹੱਥ ਜਿਹੜੇ ਹੱਥ ਪੈਰ ਹਿਲਾਉਣੇ ਨਹੀਂ ਪੈਂਦੇ ਗੇ, ਅਤੇ ਪਰ ਇਹਦੇ ਨਾਲ ਕੀ ਆ, ਸਰੀਰ ਦੀ ਕਸਰਤ ਵੀ ਹੁੰਦੀ ਹੈ। ਜੇ ਆਪਾਂ ਹੱਥੀਂ ਕੰਮ ਕਰਦੇ ਹੈਗੇ ਤਾਂ ਇਹ ਆ ਵੀ ਕੰਮ ਵੀ ਆਪਣਾ ਵਧੀਆ ਹੋ ਜਾਂਦਾ ਹੈਗਾ। ਤਾਂ ਵੇਖੋ, ਮੈਂ ਕੱਪੜੇ ਧੋ ਕੇ ਅਤੇ ਫਿਰ ਮੈਂ ਸੁੱਕਣੇ ਪਾਉਣ ਲੱਗ ਗਈ ਸੀਗੀ, ਅਤੇ ਫਿਰ ਉਸ ਤੋਂ ਬਾਅਦ ਮੈਂ ਰੋਟੀ ਦਾ ਕੰਮ ਨਿਬੇੜਿਆ। ਅੱਜ ਮੈਂ ਕਰਨੀ ਸੀਗੀ ਰਸੋਈ ਸਾਫ਼, ਅਤੇ ਉਸ ਤੋਂ ਪਹਿਲਾਂ ਰਸੋਈ ਦੇ ਜਿਹੜੇ ਥੱਲੜਲੇ ਦਰਾਜ ਸੀਗੇ ਉਹ ਸਾਫ਼ ਕਰਨੇ ਹੈਗੇ। ਤਾਂ ਮੈਂ ਪਹਿਲਾਂ ਸੋਚਿਆ ਵੀ ਜਦੋਂ ਆਪਾਂ ਕੋਈ ਵੀ ਸਫਾਈ ਦਾ ਕੰਮ ਕਰਨਾ ਹੈਗਾ ਤਾਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਦੂਸਰਾ ਕੰਮ ਆ, ਰੋਟੀ ਟੁੱਕ ਦਾ ਹੋ ਗਿਆ ਜਾਂ ਆਪਣਾ ਵੀ ਬੋਕਰ ਬੁੱਕਰ ਮਾਰਨੇ ਵਾਲੀ ਹੁੰਦੀ ਆ, ਉਹ ਮਾਰ ਕੇ ਕੰਮ ਨੂੰ, ਸਫਾਈ ਦੇ ਕੰਮ ਨੂੰ ਸ਼ੁਰੂ ਕਰੋ। ਜੇ ਦੇਖੋ, ਹਰ ਰੋਜ਼ ਆਪਾਂ ਜੇ ਥੋੜ੍ਹੀ ਥੋੜ੍ਹੀ ਸਫਾਈ ਕਰਦੇ ਰਹੀਏ ਤਾਂ ਆਪਾਂ ਨੂੰ ਇਹਦੇ ਵਿੱਚ ਔਖਾ ਵੀ ਨਹੀਂ ਲੱਗਦਾ ਹੈਗਾ, ਸੌਖਾ ਹੋ ਜਾਂਦਾ ਹੈਗਾ। ਕਿਉਂਕਿ ਇਹ ਹੈਗਾ ਵੀ ਜਦੋਂ ਆਪਾਂ ਹੈ ਨਾ ਥੋੜ੍ਹਾ ਥੋੜ੍ਹਾ ਕੰਮ ਕਰਦੇ ਰਹੀਏ, ਨਾ ਹੀ ਤਾਂ ਆਪਾਂ ਨੂੰ ਥਕੇਵਾਂ ਆਵੇ ਅਤੇ ਨਾਲੇ ਆਪਾਂ ਆਪਦੇ ਸਰੀਰ ਨੂੰ ਰੈਸਟ ਵੀ ਦੇ ਸਕਦੇ ਆਂਗੇ। ਅਤੇ ਥੋੜ੍ਹੀ ਥੋੜ੍ਹੀ ਸਫਾਈ ਹੈ ਜਿਹੜੀ ਆਪਦਾ ਸ਼ੁਰੂ ਕਰ ਦਿਉ। ਮਤਲਬ ਹੁਣ ਇਹ ਆ ਵੀ ਆਪਾਂ ਜੇ ਕਵਾਂਗੇ ਇੱਕ ਦਿਨ ਦੇ ਵਿੱਚ ਸਾਰਾ ਕੁਛ ਕਰਨਾ, ਉਹ ਐਂ ਹੋ ਜਾਂਦਾ ਹੈਗਾ ਵੀ ਕੰਮ ਜਿਹਾ ਜਿਹੜਾ ਆਪਣਾ।
ਵੀ ਕੰਮ ਤਾਂ ਹੋ ਜਾਂਦਾ ਹੈਗਾ, ਪਰ ਸਰੀਰ ਆ ਜਿਹੜਾ ਆਪਣਾ ਉਹ ਥੱਕ ਜਾਂਦਾ ਹੈਗਾ, ਜਦੋਂ ਆਪਾਂ ਇੱਕ ਦਿਨ ਦੇ ਵਿੱਚ ਸਾਰਾ ਕੁਛ ਇਕੱਠਾ ਕਰ ਲੈਂਦੇ ਹੈਗੇ। ਅਤੇ ਜੇ ਹੁਣ ਆਪਾਂ ਮੰਨ ਲਓ ਵੀ ਕਿਸੇ ਨੂੰ ਕਵਾਂਗੇ, ਆਪਾਂ ਹੈਲਪਰ ਨੂੰ ਕਿਸੇ ਨੂੰ ਨਾਲ ਲਾਉਂਦੇ ਹਾਂ ਇੱਕ ਦਿਨ ਦੇ ਵਿੱਚ, ਨਾ ਤਾਂ ਉਹ ਜੀ ਆਪਣੀ ਸਫਾਈ ਹੁੰਦੀ ਹੈਗੀ, ਉਹ ਐਂ ਹੋ ਜਾਂਦਾ ਵੀ ਹੁਣ ਕੋਈ ਵੀ ਕੰਮ ਐਂ ਕਰਕੇ ਖੁਸ਼ ਨਹੀਂ ਹੈਗਾ ਗਾ। ਤਾਂ ਜਿਹੜਾ ਆਪਾਂ ਆਪਦੇ ਹੱਥੀਂ ਕੰਮ ਕਰਨਾ ਹੈਗਾ, ਉਹ ਜਿਹੜਾ ਆਪਾਂ ਭਾਵੇਂ ਥੋੜ੍ਹਾ ਥੋੜ੍ਹਾ ਕਰ ਲਓ ਹਰ ਰੋਜ਼, ਉਹਦੇ ਨਾਲ ਦੀ ਆਪਣੀ ਰੀਸ ਨਹੀਂ ਹੈਗੀ ਗੀ, ਕਿਉਂਕਿ ਆਪਾਂ ਨੂੰ ਪਤਾ ਵੀ ਆਪਣੇ ਘਰ ਦਾ ਕਿਹੜਾ ਪਾਰਟ ਆ ਵੀ ਜ਼ਿਆਦਾ ਗੰਦਾ ਏ, ਕਿਹੜਾ ਆਪਾਂ ਡੇਲੀ ਆਪਾਂ ਸਾਫ਼ ਕਰਦੇ ਹੈਗੇ ਹੈ ਨਾ, ਅਤੇ ਉਹ ਆਪਾਂ ਨੂੰ ਪਤਾ ਹੈਗਾ। ਅਤੇ ਫਿਰ ਉਹ ਆਪਾਂ ਆਪਦੀ ਚੀਜ਼ ਨੂੰ ਆਪਦੇ ਮੁਤਾਬਕ ਕਰਾਂਗੇ, ਨਾਲੇ ਆਪਾਂ ਨੂੰ ਆਪਣੀ ਚੀਜ਼ ਦੀ ਗਰਜ ਹੁੰਦੀ ਆ ਵੀ ਅਸੀਂ ਆਹ ਚੀਜ਼ ਐਂ ਸਾਫ਼ ਕਰਨੀ ਹੈਗੀ। ਅਤੇ ਇਹ ਹੈਗਾ ਵੀ ਜਦੋਂ ਆਪਾਂ ਕਿਸੇ ਦੀ ਹੈਲਪ ਲੈਂਦੇ ਹੈਗੇ, ਚਲੋ ਕੰਮ ਤਾਂ ਹੋ ਹੀ ਜਾਂਦਾ ਹੈਗਾ ਹੈ ਨਾ, ਹੈਲਪ ਨਾਲ ਵੀ ਹੋ ਜਾਂਦਾ, ਪਰ ਜਿਹੜਾ ਆਪਾਂ ਬਰੀਕੀ ਨਾਲ ਕੰਮ ਕਰਨਾ ਨਾ, ਉਹ ਕੋਈ ਨਹੀਂ ਕਰਦਾ ਹੈਗਾ ਗਾ। ਤਾਂ ਮੈਂ ਇੱਥੇ ਇਹੀ ਸੋਚਿਆ ਵੀ ਚਲੋ ਹਜੇ ਵੀ ਦਵਾ ਇਹ ਹੁੰਦਾ ਵੀ ਜਿਹੜੇ ਹੁਣ ਆਹ ਦੀਵਾਲੀ ਦੇ ਦਿਨ ਆ, ਇਹ ਮੌਸਮ ਥੋੜ੍ਹਾ ਮੋਟਾ ਠੰਡਾ ਹੁੰਦਾ। ਜਿਹੜੇ ਹੁਣ ਵਿਸਾਖੀ ਦੇ ਦਿਨਾਂ ਵਿੱਚ ਸਫਾਈ ਕਰਦੇ ਉਹ ਗਰਮ ਹੋ ਜਾਂਦਾ ਮੌਸਮ, ਉਦੋਂ ਗਰਮੀ ਜ਼ਿਆਦਾ ਹੁੰਦੀ ਹੈਗੀ। ਉਦੋਂ ਐਂ ਹੁੰਦਾ ਵੀ ਆਪਾਂ ਥੋੜ੍ਹਾ ਜਿਹਾ ਸਰੀਰ ਨੂੰ ਰੈਸਟ ਕਰੀਏ, ਆਪਾਂ ਨੂੰ ਸੌਣ ਦਾ ਹੋ ਜਾਂਦਾ ਹੈ ਨਾ, ਦਿਨ ਵੱਡੇ ਹੋਣ ਲੱਗ ਜਾਂਦੇ ਆ। ਅਤੇ ਆਹ ਦਿਨ ਜਿਹੜੇ ਥੋੜ੍ਹੇ ਛੋਟੇ ਹੁੰਦੇ ਆ ਅਤੇ ਮੌਸਮ 'ਚ ਵੀ ਥੋੜ੍ਹਾ ਜਿਹਾ ਚੇਂਜ ਹੁੰਦਾ ਹੈਗਾ, ਤਾਂ ਆਪਾਂ ਨੂੰ ਇੰਨਾ ਹੁੰਦਾ ਨਹੀਂ ਹੈਗਾ ਗਾ ਵੀ ਆਪਾਂ ਦਿਨੇ ਸੌਣਾ ਹੈਗਾ, ਚਲੋ ਥੋੜ੍ਹਾ ਮੋਟਾ ਰੈਸਟ ਕਰ ਲਈ। ਰਾਤਾਂ ਵੀ ਥੋੜ੍ਹੀਆਂ ਵੱਡੀਆਂ ਹੋਣ ਲੱਗ ਗਈਆਂ, ਥੋੜ੍ਹਾ ਥੋੜ੍ਹਾ ਟਾਈਮ ਦੇ ਵਿੱਚ ਫਰਕ ਪੈਣ ਲੱਗ ਗਿਆ। ਅਤੇ ਇਹਦੇ ਨਾਲ ਕੀ ਹੈਗਾ ਕਿ ਆਪਾਂ ਜਿਹੜੀ ਸਫਾਈ ਕਰਨੀ ਆਪਾਂ ਨੂੰ ਸੌਖੀ ਹੋ ਜਾਂਦੀ ਇਹਨਾਂ ਦਿਨਾਂ ਦੇ ਵਿੱਚ, ਥੋੜ੍ਹਾ ਥੋੜ੍ਹਾ ਮੌਸਮ ਦੇ ਵਿੱਚ ਚੇਂਜ ਹੈਗਾ। ਤਾਂ ਮੈਂ ਪਹਿਲਾਂ ਦੇਖੋ ਸਾਰਾ ਕੰਮ ਜਿਹੜਾ ਮੈਂ ਆਪਦਾ ਨਿਬੇੜ ਲਿਆ ਸੀ, ਰੋਟੀ ਵੀ ਮੈਂ ਆਪਦੀ ਬਣਾ ਕੇ ਅਤੇ ਰੋਟੀ ਖਾ ਖੂ ਕੇ ਫਿਰ ਮੈਨੂੰ ਜਿਹੜਾ ਮੇਰਾ ਰਸੋਈ ਦੇ ਸਾਫ਼ ਕਰਨ ਵਾਲਾ ਸੀਗਾ, ਤਾਂ ਉੱਥੇ ਮੈਨੂੰ ਟਾਈਮ ਹੋ ਗਿਆ ਸੀਗਾ, ਗਿਆਰਾਂ ਵੱਜ ਗਏ ਸੀਗੇ, ਗਿਆਰਾਂ ਸਵਾ ਕੁ ਗਿਆਰਾਂ ਦਾ ਟਾਈਮ ਸੀਗਾ। ਤਾਂ ਮੈਂ ਦੁਪਹਿ ਚਾਹ ਵੀ ਜਿਹੜੀ ਬਣਾਉਣੀ ਧਰਤੀ ਸੀਗੀ, ਦੁੱਧ ਵੀ ਮੈਂ ਜਿਹੜਾ ਗਰਮ ਕਰ ਲਿਆ ਸੀਗਾ। ਪਹਿਲਾਂ ਮੈਂ ਆਪਦਾ ਦੇਖੋ ਜਿਹੜਾ ਮੋਟੀ ਮੋਟੀ ਜਿਹੜੀ ਸਫਾਈ ਸੀ, ਕਿਚਨ ਕਾਊਂਟਰ ਉਹ ਵੀ ਸਾਰਾ ਕਲੀਨ ਕੀਤਾ ਹੈਗਾ। ਤਾਂ ਫਿਰ ਮੈਂ ਸ਼ੁਰੂ ਕਰਤੀ ਆਪਦੀ ਸਫਾਈ। ਹੁਣ ਮੈਂ ਇੱਥੇ ਮੇਰੇ ਨਾ ਜਿਹੜਾ ਮੈਨੂੰ ਲੱਗ ਰਿਹਾ ਸੀ ਵੀ ਮੇਰੇ ਵੇਸਟ ਸਮਾਨ ਪਿਆ ਗਾ, ਭਾਂਡੇ ਜਿਹੜੇ ਤਾਂ ਮੇਰੇ ਕੰਮ ਦੇ ਸੀਗੇ, ਉਹ ਤਾਂ ਮੈਂ ਸਾਰੇ ਆਪਦਾ ਵੀ ਸਾਫ਼ ਕਰ ਕਰਕੇ ਰੱਖਤੇ। ਸਟੀਲ ਦੇ ਭਾਂਡੇ ਜਿਹੜੇ ਮੇਰੀ ਵਰਤੋਂ 'ਚ ਆਉਂਦੇ ਸੀਗੇ, ਕੁਛ ਕੁ ਭਾਂਡੇ ਮੈਨੂੰ ਲੱਭ ਨਹੀਂ ਰਹੇ ਸੀ, ਕਿਸੇ ਦਾ ਢੱਕਣ ਨਹੀਂ ਲੱਭ ਰਿਹਾ ਸੀਗਾ, ਤਾਂ ਉਹ ਮੈਂ ਸਾਰੇ ਆਪਦਾ ਅੱਜ ਦੇਖ ਦੇਖ ਕੇ ਸਾਰਾ ਇੱਕ ਟੋਕਰੇ 'ਚ ਪਾ ਕੇ ਰੱਖਤਾ, ਤਾਂ ਕਿ ਜਦੋਂ ਹੁਣ ਆਪਾਂ ਨੂੰ ਆਪਣੇ ਜਿਹੜੇ ਕੰਮ ਹੁੰਦੇ ਹੈਗੇ ਹੈ ਨਾ, ਖੇਤਾਂ ਦਾ ਕੰਮ ਹੁੰਦਾ, ਉਦੋਂ ਆਪਾਂ ਨੂੰ ਵੱਡੇ ਭਾਂਡਿਆਂ ਦੀ ਲੋੜ ਪੈਂਦੀ ਹੈ, ਜਿਵੇਂ ਕਿ ਡੋਲੂ ਹੋ ਗਿਆ, ਡੋਲੀਆਂ ਹੋ ਗਈਆਂ। ਖੇਤਾਂ 'ਚ ਚਾਹ ਲੱਸੀ ਰੋਟੀ ਜਾਂਦੀ ਆ ਹੈ ਨਾ, ਤਾਂ ਉਦੋਂ ਆਪਾਂ ਨੂੰ ਆਪਣੇ ਇਹ ਭਾਂਡਿਆਂ ਦੀ ਲੋੜ ਪੈਂਦੀ ਆ। ਤਾਂ ਮੈਨੂੰ ਕਈ ਵਾਰ ਨਾ ਉਹਦਾ ਕਿਸੇ ਦਾ ਢੱਕਣ ਨਹੀਂ ਥਿਆਉਂਦਾ ਸੀ, ਕਿਸੇ ਦੀ ਡੋ ਕੋਈ ਡੋਲ ਨਹੀਂ ਥਿਆਉਂਦੀ ਸੀਗੀ। ਤਾਂ ਫਿਰ ਮੈਂ ਅੱਜ ਉਹ ਸਾਰਾ ਕੁਛ ਇੱਕ ਟੋਕਰੇ 'ਚ ਪਾ ਕੇ ਰੱਖਤਾ, ਜਿਹੜੇ ਸਟੀਲ ਦੇ ਭਾਂਡੇ ਮੇਰੇ ਕੰਮ ਆਉਣ ਵਾਲੇ ਹੈਗੇ। ਅਤੇ ਬਾਕੀ ਜਿਹੜੇ ਮੇਰੇ ਮੈਨੂੰ ਲੱਗਿਆ ਵੀ ਮੈਨੂੰ ਹੁਣ ਸਾਲ ਤੋਂ ਉੱਤੇ ਹੋ ਗਿਆ ਅਤੇ ਮੈਂ ਉਹ ਵਰਤੇ ਨਹੀਂ ਹੈਗੇ, ਐਵੇਂ ਐਕਸਟਰਾ ਜਿਹੀ ਚੀਜ਼ ਆਪਾਂ ਰੱਖ ਲੈਂਦੇ ਹਾਂ ਵੀ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਨੂੰ ਕਦੇ ਲੋੜ ਪਊਗੀ ਇਹਨਾਂ ਦੀ, ਅਤੇ ਉਹ ਚੀਜ਼ਾਂ ਮੈਂ ਸਾਰੀਆਂ ਸਿੱਟ ਤੀਆਂ।
ਮੇਰੀ ਅੱਧੀ ਬੋਰੀ ਭਰ ਗਈ ਜਿਹੜਾ ਵੇਸਟ ਸਮਾਨ ਸੀਗਾ। ਬੱਚਿਆਂ ਦੀਆਂ ਬੋਤਲਾਂ ਸੀਗੀਆਂ ਜਿਹੜੀਆਂ ਪਾਣੀ ਵਾਲੀਆਂ, ਜਿਹੜੀਆਂ ਮੈਨੂੰ ਲੱਗੀਆਂ ਵੀ ਇਹਨਾਂ ਦੇ ਵਿੱਚ ਪਾਣੀ ਹਜੇ ਮੈਂ ਪਾ ਕੇ ਦੇ ਸਕਦੀ ਹਾਂ, ਉਹ ਮੈਂ ਸਾਂਭ ਕੇ ਰੱਖਦੀਆਂ ਇੱਕ ਥਾਂ ਪਾ ਕੇ। ਅਤੇ ਬਾਕੀ ਮੈਂ ਜਿਹੜੇ ਦਰਾਜ ਆ ਸਾਫ਼ ਕਰਕੇ ਸਾਰਾ ਕੁਛ, ਜਿਹੜਾ ਚੀਜ਼ ਮੈਨੂੰ ਲੱਗਦਾ ਸੀਗਾ ਵੀ ਮੈਂ ਹੁਣ ਵਰਤਣ ਵਾਲੀ ਹੈਗੀ ਇਹਨਾਂ ਵਿੱਚੋਂ, ਉਹ ਮੈਂ ਸਾਂਭ ਸਾਂਭ ਕੇ ਰੱਖਤੀ ਹੈਗੀ। ਤਾਂ ਸਫਾਈ ਦਾ ਮੇਨ ਮਤਲਬ ਇਹੀ ਹੋ ਜਾਂਦਾ ਕਿ ਜਿਹੜਾ ਆਪਣੇ ਕੋਲ ਐਕਸਟਰਾ ਚੀਜ਼ ਪਈ ਹੈ, ਜਿਹੜੀ ਆਪਾਂ ਨੂੰ ਲੱਗਦੀ ਹੈਗੀ ਵੀ ਆਪਾਂ ਹੁਣ ਸਾਲ ਤੋਂ ਉੱਤੇ ਹੋ ਗਿਆ, ਭਾਵੇਂ ਕੋਈ ਵੀ ਭਾਂਡਾ ਕੁਛ ਵੀ ਹੈਗਾ, ਵੀ ਤੁਸੀਂ ਉਹ ਵਰਤ ਨਹੀਂ ਰਹੇ ਹੈਗੇ, ਤਾਂ ਉਹਨੂੰ ਕੱਢਣ ਦੀ ਕਰੋ। ਉਹਨੂੰ ਆਪਾਂ ਐਵੇਂ ਰੱਖੀ ਰੱਖਦੇ ਹਾਂ। ਮੈਂ ਬਹੁਤ ਟਾਈਮ ਇਹ ਸੋਚਿਆ ਵੀ ਆਪਾਂ ਐਵੇਂ ਰੱਖਿਆ ਹੋਇਆ ਗਾ ਹੈ ਨਾ, ਅਤੇ ਉਹ ਉਹਨਾਂ ਚੀਜ਼ਾਂ ਨਾਲ ਵੀ ਨੈਗੇਟਿਵ ਹੀ ਆਉਂਦੀ ਹੈਗੀ ਆਪਣੇ ਜਿਹੜੇ ਘਰ ਦੇ ਵਿੱਚ ਜਦੋਂ ਕੋਈ ਵੇਸਟ ਚੀਜ਼ਾਂ ਪਈਆਂ ਹੋਣ, ਤਾਂ ਉਹੀ ਚੀਜ਼ ਰੱਖੋ ਜਿਹੜੀ ਕਿ ਆਪਣੇ ਕੰਮ ਆਵੇ। ਤਾਂ ਮੈਂ ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਜਿਹੜੀਆਂ ਵੇਸਟ ਸੀਗੀਆਂ, ਜਿਹੜੀਆਂ ਮੈਨੂੰ ਲੱਗਿਆ ਵੀ ਹੁਣ ਮੇਰੇ ਕੰਮ ਆਉਣ ਵਾਲੀਆਂ ਨਹੀਂ ਹੈਗੀਆਂ, ਤਾਂ ਮੈਂ ਬੋਰੀ ਲਈ ਅਤੇ ਉਹਨਾਂ ਵਿੱਚ ਪਾ ਤਾ ਸਾਰਾ ਸਮਾਨ ਅਤੇ ਚੱਕ ਕੇ ਉਹਨਾਂ ਨੂੰ ਬਾਹਰ ਸਿੱਟਣ ਦੀ ਕੀਤੀ, ਕਿਉਂਕਿ ਉਹ ਚੀਜ਼ਾਂ ਜਿਹੜੀਆਂ ਉਹ ਕੰਮ ਦੀਆਂ ਨਹੀਂ ਸੀਗੀਆਂ। ਤਾਂ ਫਿਰ ਇਸੇ ਕ ਇਸ ਤਰ੍ਹਾਂ ਕਰ ਕਰਕੇ ਮੈਂ ਸਾਰੇ ਜਿਹੜੇ ਦਰਾਜ ਆਪਦੇ ਹੌਲੀ ਹੌਲੀ ਸਾਫ਼ ਕੀਤੇ। ਕੁਛ ਕੁ ਦਰਾਜਾਂ ਦੇ ਵਿੱਚ ਇਹ ਆ, ਸਾਡੇ ਨਾ ਸਿਉਂਖ ਲੱਗੀ ਕਰਕੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਦਰਾਜ ਵਿੱਚੋਂ ਸਾਡੇ ਨਾ ਵਧੀਆ ਬਣਾਏ ਹੋਏ ਸੀਗੇ ਦਰਾਜ ਵੀ ਅੱ ਅੱਡੋ ਅੱਡ ਜਿਹੜੇ ਬੋਕਸ ਬਣਾਏ ਹੋਏ ਸੀਗੇ। ਜਿਹੜੀ ਤਾਂ ਅੰਦਰ ਜਿਹੜੀ ਲੱਕੜ ਸੀਗੀ, ਮੈਂ ਬਹੁਤ ਵਾਰੀ ਮਸ਼ ਜਿਹੜਾ ਤੇਲ ਸੀਗਾ ਸਿਉਂਖ ਵਾਲਾ ਉਹ ਵੀ ਲਾਇਆ ਸੀਗਾ, ਅਤੇ ਉਹਦੇ ਕਰ ਸਿਉਂਖ ਨਾਲ ਵੀ ਜਿਹੜੀ, ਸੋਰੀ, ਤੇਲ ਨਾਲ ਵੀ ਸਿਉਂਖ ਜਿਹੜੀ ਹਟੀ ਨਹੀਂ ਸੀਗੀ। ਜਿਹੜੀ ਮਾੜੀ ਲੱਕੜ ਸੀਗੀ ਉਹ ਸਾਰੀ ਵਿੱਚੋਂ ਉਹਨੇ ਖਾ ਲਈ ਹੈਗੀ। ਅਤੇ ਫਿਰ ਮੇਰੇ ਹਸਬੈਂਡ ਨੇ ਜਿਹੜੇ ਵਿੱਚੋਂ ਮਤਲਬ ਲੈਂਦੇ ਸੀ ਟੁਕੜੀਆਂ ਜਿਹੀਆਂ ਅਤੇ ਉਹ ਕੱਢ ਤੀਆਂ ਬਾਹਰ ਅਤੇ ਸਾਰੇ ਇੱਕ ਹੀ ਕਰਤੇ ਦਰਾਜ। ਉਹ ਹੁਣ ਜਿਹੜੇ ਖਾਨੇ ਬਣੇ ਹੋਏ ਸੀਗੇ ਅਤੇ ਸਾਰੇ ਮਤਲਬ ਸਾਨੂੰ ਬਾਹਰ ਸਿੱਟਣੇ ਪਏ। ਦੇਖੋ, ਆਪਾਂ ਹੈ ਨਾ ਚੀਜ਼ ਬਣਾਉਂਦੇ ਹੈਗੇ, ਪੈਸਾ ਲੱਗਦਾ ਹੈਗਾ, ਤਾਂ ਜਦੋਂ ਐਂ ਖਰਾਬ ਹੁੰਦੀ ਹੈ ਤਾਂ ਉਹ ਮਨ ਵੀ ਖਰਾਬ ਹੁੰਦਾ ਹੈਗਾ। ਤਾਂ ਬਹੁਤ ਸੋਹਣੀ ਜਿਹੜੀ ਸਾਡੀ ਰਸੋਈ ਬਣੀ ਹੋਈ ਸੀ, ਸਿਰਫ ਸਿਉਂਖ ਦੇ ਕਾਰਨ ਸਾਨੂੰ ਇਸ ਰਸੋਈ ਦੇ ਵਿੱਚੋਂ ਚੀਜ਼ਾਂ ਨਾ ਜਿਹੜੀਆਂ ਸਿੱਟਣੀਆਂ ਪੈ ਗਈਆਂ। ਤਾਂ ਆਹ ਦੇਖੋ, ਹੁਣ ਮੈਂ ਇੱਥੇ ਸਾਰੀ ਆਪਦੀ ਰਸੋਈ ਆ ਜਿਹੜੀ ਸਾਫ਼ ਕਰ ਲਈ ਹੈਗੀ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਜਿਹੜੀ ਮੈਂ ਸਾਫ਼ ਕਰ ਕਰਕੇ ਚੀਜ਼ਾਂ ਰੱਖੀਆਂ, ਮੇਰੀ ਇੱਕ ਫਿਰ ਮੇਰੇ ਜਦੋਂ ਦਰਾਜ ਇਸ ਤਰ੍ਹਾਂ ਸਾਰੇ ਵਿੱਚੋਂ ਖਾਧੇ ਸਿਉਂਖ ਦੇ, ਮੈਂ ਇੱਕ ਟੋਕਰੀ ਲਿਆਂਦੀ ਸੀਗੀ, ਤਾਂ ਉਹਦੇ ਵਿੱਚ ਜਿਹੜੀਆਂ ਦਾਲਾਂ ਦੂਲਾਂ ਸੀਗੀਆਂ ਰੱਖਣ ਵਾਲੀਆਂ, ਮੈਂ ਉਹ ਟੋਕਰੀ ਦੇ ਵਿੱਚ ਰੱਖੀਆਂ। ਕੰਟੇਨਰ ਮੰਗਵਾਏ ਸੀਗੇ ਮੈਂ ਇੱਕ ਔਨਲਾਈਨ ਮੀਸ਼ੋ ਐਪ ਤੋਂ, ਅਤੇ ਉਹਨਾਂ ਵਿੱਚ ਪਾ ਪਾ ਕੇ ਰੱਖਦੀਆਂ। ਅਤੇ ਫਿਰ ਮੈਂ ਇੱਕ ਆਹ ਵੱਡੇ ਵੱਡੇ ਜਿਹੜੇ ਕੰਟੇਨਰ ਸੀਗੇ ਇਹ ਰੱਖ ਲਏ, ਇਹਨਾਂ ਵਿੱਚ ਪੈਕਟਾਂ 'ਚ ਜਿਹੜੇ ਪਏ ਹੁੰਦੇ ਆਪਣੇ ਵੀ ਮਸਾਲੇ ਵਗੈਰਾ ਜਾਂ ਕੋਈ ਐਕਸਟਰਾ ਸਮਾਨ, ਮੈਂ ਉਹ ਰੱਖ ਦਿੰਦੀ ਹਾਂ। ਤਾਂ ਦੇਖੋ, ਇੱਕ ਦਰਾਜ ਦੇ ਵਿੱਚ ਮੈਂ ਸਾਰੇ ਭਾਂਡੇ ਰੱਖਤੇ ਹੈਗੇ ਅਤੇ ਇੱਕ ਮੇਰੇ ਕੋਲ ਆਹ ਲਾਈਟ ਵਾਲਾ ਚੁੱਲ੍ਹਾ ਪਿਆ ਸੀਗਾ। ਇਹ ਚੁੱਲ੍ਹੇ ਦਾ ਨਾ ਪਲੱਗ ਥੋੜ੍ਹਾ ਜਿਹਾ ਪਿਘਲ ਗਿਆ ਸੀਗਾ, ਤਾਂ ਮੈਂ ਇਹਨੂੰ ਲਾਹ ਕੇ ਰੱਖਤਾ।
ਉਹ ਚੱਲਦਾ ਤਾਂ ਵਧੀਆ, ਸਿਰਫ ਪਲੱਗ ਦੇ ਕਾਰਨ ਹੀ ਮੇਰਾ ਵੇਸਟ ਕਰਕੇ ਰੱਖਿਆ ਪਿਆ ਹੈਗਾ। ਅਤੇ ਮੈਂ ਹੁਣ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਇਹਨੂੰ ਲੋਟ ਕਰਵਾ ਦਿਓ, ਤਾਂ ਇਹ ਕਹਿੰਦੇ ਸੀ ਕੋਈ ਨਹੀਂ, ਕਹਿੰਦੇ ਜਦੋਂ ਲੋੜ ਹੋਈ ਕਰਵਾ ਦਾਂਗੇ, ਹਜੇ ਤਾਂ ਪਿਆ ਹੈਗਾ। ਤਾਂ ਆਹ ਦੇਖੋ ਮੇਰਾ ਲਾਸਟ ਵਾਲਾ ਵਿਊ, ਅਤੇ ਇੱਥੇ ਮੈਨੂੰ ਦੇਖ ਲਓ ਟਾਈਮ ਮੇਰਾ ਬਾਰਾਂ ਵੱਜ ਕੇ ਅਠਵੰਜਾ ਮਿੰਟ ਹੋ ਗਏ ਸੀ, ਯਾਨੀ ਕਿ ਇੱਕੀ ਵੱਜ ਗਿਆ ਸੀਗਾ। ਤਾਂ ਫਿਰ ਮੈਂ ਰਸੋਈ ਸਾਫ਼ ਕਰਕੇ ਅਤੇ ਬਾਹਰ ਵੇਖੋ ਵੀ ਜਿਹੜੀ ਧੁੱਪ ਆ ਬਹੁਤ ਹੀ ਜ਼ਿਆਦਾ ਜਿਹੜੀ ਰੜਕ ਰਹੀ ਸੀ ਅੱਖਾਂ ਦੇ ਵਿੱਚ, ਬਹੁਤ ਜ਼ਿਆਦਾ ਮਤਲਬ ਮੌਸਮ ਇਸ ਟਾਈਮ 'ਤੇ ਹੋ ਜਾਂਦਾ ਹੈਗਾ। Then ਫਿਰ ਮੈਂ ਆਪਦੀ ਰੈਸਟ ਕੀਤੀ ਸੀਗੀ ਘੰਟਾ ਡੇਢ ਘੰਟਾ। ਫਿਰ ਮੈਂ ਢਾਈ ਵਜੇ ਉੱਠ ਕੇ, ਤਾਂ ਬੱਚੇ ਘਰੇ ਸੀਗੇ, ਹੁਣ ਬੱਚਿਆਂ ਨੂੰ ਨਾ ਦੋ ਛੁੱਟੀਆਂ ਆ ਗਈਆਂ ਹੈਗੀਆਂ, ਤਾਂ ਉਹਨਾਂ ਲਈ ਮੈਂ ਬਣਾਉਣ ਲੱਗ ਗਈ ਬੇਸਣ ਦੇ ਚੀਲੇ। ਬੇਸਣ ਲਿਆ ਸੀਗਾ ਪਹਿਲਾਂ ਅਤੇ ਉਹਨੂੰ ਮੈਂ ਛਾਣ ਲਿਆ ਅਤੇ ਉਸ ਵਿੱਚ ਨੂਣ ਮਿਰਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਲਿਆ ਪਾਣੀ ਪਾ ਕੇ, ਅਤੇ ਫਿਰ ਉਸ ਵਿੱਚ ਪਿਆਜ਼ ਪਾ ਤੇ। ਪਿਆਜ਼ ਪਾ ਕੇ ਅਤੇ ਫਿਰ ਮੈਂ ਹੌਲੀ ਹੌਲੀ ਉਹਨਾਂ ਨੂੰ ਤਵੇ ਦੇ ਉੱਤੇ ਜਿਹੜਾ ਉਹ ਕੀਤਾ, ਤਾਂ ਬਹੁਤ ਹੀ ਸਵਾਦ ਬਣੇ ਸੀਗੇ, ਬੱਚਿਆਂ ਨੇ ਖੁਸ਼ ਹੋ ਕੇ ਖਾਧੇ ਹੈਗੇ। ਇਹਦੇ ਨਾਲੇ ਤਾਂ ਇਹ ਦੇਖੋ ਇਹ ਹੈਲਥੀ ਚੀਜ਼ ਬਣ ਗਈ ਹੈਗੀ ਹੈ ਨਾ, ਅਤੇ ਖਾਣ ਦੇ ਵਿੱਚ ਵੀ ਸਵਾਦ ਲੱਗਦੀ ਆ। ਸੌਸ ਦੇ ਨਾਲ ਖਾਧੇ ਬੱਚਿਆਂ ਨੇ ਦੁਪਹਿਰ ਦੀ ਚਾਹ ਵਾਲੀ ਨਾ ਚਾਹ ਨਾਲ, ਤਾਂ ਬਹੁਤ ਹੀ ਵਧੀਆ ਲੱਗਦਾ ਹੈਗਾ। ਜਦੋਂ ਆਪਾਂ ਆਪਦਾ ਕੰਮ ਵੀ ਕਰਦੇ, ਕੋਈ ਵੀ ਕੰਮ ਕਰਨਾ ਆਪਾਂ ਆਪਦੇ ਮਨ ਦੇ ਸਕੂਨ ਲਈ ਕਰਨਾ, ਆਪਾਂ ਕਿਸੇ ਲਈ ਕੁਛ ਨਹੀਂ ਕਰਦੇ ਹੈਗੇ ਗੇ। ਜੋ ਵੀ ਤੁਹਾਨੂੰ ਸਕੂਨ ਮਿਲਦਾ ਜਿਹੜੇ ਵੀ ਕੰਮ ਵਿੱਚ, ਉਹ ਜ਼ਰੂਰ ਕਰੋ। ਅਤੇ ਨਾਲ ਇਹ ਵੀ ਆਪਣਾ ਜਿਹੜਾ ਮਨ ਆ ਉਹ ਬਿਜੀ ਰਹਿੰਦਾ ਹੈਗਾ, ਉਲਟੇ ਸਿੱਧੇ ਖਿਆਲ ਜਿਹੜੇ ਉਹ ਨਹੀਂ ਆਉਂਦੇ ਮਨ ਦੇ ਵਿੱਚ। ਅਤੇ ਜੀ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਅੱਜ ਦੀ ਇਹ ਵੀਡੀਓ, ਅੱਜ ਦਾ ਮੇਰਾ ਬਲੌਗ ਇੱਥੇ ਪਸੰਦ ਆਇਆ ਹੋਊਗਾ। ਤਾਂ ਪਸੰਦ ਆਇਆ ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਸਾਰਿਆਂ ਨੂੰ।